ਨਾ ਐਫੀਡੈਵਿਟ ਅਸੀਂ ਦੇਵਾਂਗੇ, ਜਿਹਦੇ ਨਾਲ ਟੁੱਟ ਗਿਆ ਟਰੈਕਟਰ, ਅਗਲੇ ਤੋਂ ਐਫੀਡੈਵਿਟ ਅਸੀਂ ਲਵਾਂਗੇ ਵੀ ਮੈਂ ਟਰੈਕਟਰ ਤੇ ਨਾ ਕਰਾਉਣਾ ਪਊਗਾ।
ਨਾ ਕਰਵਾਉਣਾ ਹੀ ਪੈਣਾਗਾ।
425 ਗੁਰਵਰਨਜੀਤ।
ਲਓ ਬਈ, ਇੱਕ ਆ ਬਾਈ ਲਾ ਰਿਹਾ ਹੈਗਾ, ਇੱਕ ਬੋਲੀ ਬਾਈ ਆ ਲਾ ਰਿਹਾ।
426 ਆਦਮੀ ਦਾ ਜੀ। 427 ਗੁਰਵਰਨਜੀਤ ਦਾ।
28 ਦਾ ਦੇ।
428, 430 ਗੁਰਵਰਨਜੀਤ ਦਾ ਜੀ। 447 1 ਗੁਰਵਰਨਜੀਤ ਸਿੰਘ, 447 2।
ਹਾਂਜੀ ਦੋਸਤੋ, ਆਪਣੇ ਪੇਜ ਤੇ ਸਾਰੇ ਵੀਰਾਂ ਦਾ ਸਵਾਗਤ ਆ ਤੇ ਆਪਾਂ ਇਸ ਵਕਤ ਖੜੇਂਗੇ ਪਿੰਡ ਕੋਟਲੀ ਵਿੱਚ, ਜਿੱਥੇ ਕਿ ਬਾਈ ਜੀ ਸੁਸਾਇਟੀ ਵਾਲੇ ਟਰੈਕਟਰ ਦੀ ਬੋਲੀ ਹੋਣ ਜਾ ਰਹੀ ਆ New Holland 3630 ਦੀ। ਟਰਬੋ ਸੁਪਰ ਵਾਲਾ ਟਰੈਕਟਰ ਆ ਬਾਈ ਜੀ ਤੇ 12 ਮਾਡਲ ਹੈਗਾ, ਸੁਸਾਇਟੀ ਦੇ ਨਾਮ ਹੈਗਾ ਤੇ 16 ਦੇ ਟਾਇਰਾਂ 'ਚ ਆ ਬਾਈ ਜੀ। 1532 ਘੰਟੇ ਆਲ ਓਰੀਜਨਲ ਚੱਲਿਆ ਹੋਇਆ ਹੈਗਾ ਬਾਈ ਜੀ। ਤੇ ਬਾਕੀ ਬਾਈ ਜੀ ਦੇਖਦੇ ਆ ਬੋਲੀ ਕਿੱਥੋਂ ਸ਼ੁਰੂ ਹੁੰਦੀ ਆ ਤੇ ਕਿੱਥੇ ਤੱਕ ਟੁੱਟਦੀ ਆ, ਤੇ ਵੀਡੀਓ 'ਚ ਬਣੇ ਰਹੋ ਐਂਡ ਤੱਕ ਬਾਈ ਜੀ। ਤੇ ਚੱਲਦੇ ਆ ਹੁਣ ਆਪਾਂ ਬੋਲੀ ਵਾਲੇ ਵੀਰਾਂ ਤੱਕ ਨਹੀਂ ਤੇ ਦੇਖਦੇ ਆ ਬਾਈ ਜੀ ਕੀ ਗੱਲਬਾਤ ਹੁੰਦੀ ਆ ਟਰੈਕਟਰ ਦੀ ਤੇ ਕਿੱਥੇ ਤੱਕ ਜਾਂਦੀ ਆ ਬਾਈ ਜੀ ਗੱਲਬਾਤ। ਤੇ ਟਰੈਕਟਰ ਦੀ ਗੱਲਬਾਤ ਕਰੀਏ, ਸਾਰਾ ਓਰੀਜਨਲ ਆ ਬਾਈ ਜੀ, ਜਿੰਨਾ ਵੀ ਹੈਗਾ, ਪਾਵਰ ਸਟੀਅਰਿੰਗ ਆ ਤੇ ਮਾਨਸਾ ਨੰਬਰ ਆ ਬਾਈ ਜੀ। ਆਇਓ ਚੱਲ।
ਜਿਹੜਾ ਬੰਦਾ 5000 ਦੇਊ, ਉਹ ਦੋਨੇ ਸੰਦਾਂ 'ਚ ਬੋਲੀ ਦੇ ਸਕਦਾ। ਜਿਹੜਾ ਬੰਦਾ 2000 ਦੇਊ, ਕੱਲੇ ਰੋਟਾਵੇਟਰ ਚ ਉਹ ਕਰ ਸਕਦਾ, ਠੀਕ ਹੈ? ਹਾਂ।
ਲਓ ਬਾਈ ਜੀ,
ਜਿਹਨੇ ਬੋਲੀ
ਜਿਨ੍ਹਾਂ ਨੇ ਬੋਲੀ ਲੈਣੀ ਹੈਗੀ, ਠੀਕ ਆ, ਰੋਟਾਵੇਟਰ ਦਾ 2000 ਰੁਪਏ ਹੈਗਾ ਤੇ ਟਰੈਕਟਰ ਦਾ
ਹੋਰ ਕੋਈ ਬੰਦਾ ਨਹੀਂ ਬੋਲੀ ਦੇ ਸਕਦਾ। ਬੋਲੀ ਜਿਹੜੇ ਬੰਦੇ ਨੇ ਸਿਕਿਉਰਿਟੀ ਭਰੀ ਆ ਉਹੀ
5000 ਰੁਪਇਆ। ਤੇ ਜਿਹੜੇ ਬਾਈ ਜੀ ਸਿਕਿਉਰਿਟੀ ਭਰਨਗੇ ਉਹੀ ਬੋਲੀ 'ਚ ਉੱਠ ਸਕਣਗੇ ਤੇ ਹੋਰ ਬਾਈ ਕੋਈ ਨਹੀਂ ਆਪਣਾ ਜਾ ਸਕਦਾ ਹੈਗਾ। ਤੇ ਬਣੇ ਰਹੋ ਬਾਈ ਜੀ।
ਅਮਰਦਾਸ ਜੀ।
ਅਮਰਦਾਸ ਸਾਨੂੰ
ਮੇਵਾ ਰਾਮ ਜੀ।
ਮੇਰਾ ਰਾਮ ਦਿਓ ਜੀ 2000। ਮੋਬਾਈਲ ਨੰਬਰ ਦੱਸੋ।
98152 ਜੀ, 72853 ਜੀ। ਗੂਗਲ ਪੇ ਕਰਦੇ ਜੀ? ਕਰਦੇ, ਕੋਈ ਨਹੀਂ ਕਰਦੇ।
ਗੂਗਲ ਪੇ ਕਰ ਦਿਓ ਜੀ। ਉਹਦੇ ਕਰਦੇ, ਰਜਿੰਦਰ ਦੀ ਕਰਦੇ।
ਤੇਰਾ ਵੀ? ਹਾਂ, 94174।
ਪਹਿਲਾਂ ਇਹਦੀ ਬੋਲੀ ਸ਼ੁਰੂ ਹੋ ਗਈ ਟਰੈਕਟਰ ਦੀ, ਠੀਕ ਹੈ? ਤੇ ਉਸ ਤੋਂ ਬਾਅਦ ਉਹ
ਐਂ ਦੱਸੋ ਵੀ ਕਿੰਨੇ ਵੱਧ ਵੱਧ ਕੇ ਲਾਉਣਾ?
ਹਾਂ, ਉਹ ਤੁਹਾਨੂੰ ਮਰਜ਼ੀ ਹੈ ਜੀ।
ਉਹ ਤਾਂ ਆਪਣੀ ਮਰਜ਼ੀ ਨਾਲ ਜੀ, ਬੰਦੇ ਆਪਾਂ ਨਹੀਂ ਕਹਿ ਸਕਦੇ।
ਉਹਦਾ ਵੱਧ ਨਹੀਂ ਹੈਗਾ, 500 ਦਾ।
ਚਲੋ ਠੀਕ ਹੈ। ਦੂਜੇ ਪੈਸਿਆਂ ਬਾਰੇ ਦੱਸ ਦਿਓ ਜੀ, ਮਤਲਬ ਵੀ ਕਦੋਂ ਲੈਣੇ ਆ।
ਚੌਥਾ ਹਿੱਸਾ ਮੌਕੇ ਤੇ ਟਰੈਕਟਰ ਜਿਹੜੇ ਬੰਦੇ ਨੇ ਲੈ ਲਿਆ
ਆਲੇ ਨੰਬਰ ਦਾ
ਹਾਂ।
ਤੇ ਦੂਜੇ ਦਾ ਟਾਈਮ ਦੇਵਾਂਗੇ, ਠੀਕ ਹੈ?
ਆਹੋ ਹੀ ਕਹਿੰਦੇ।
ਦੂਜੇ ਦਾ ਅੱਠਵਾਂ ਟਾਈਮ ਤਾਂ ਹੁੰਦਾ ਹੀ ਹੈ ਜੀ।
ਨਹੀਂ, ਕੀ ਆ ਮਹਾ?
31 ਤੋਂ ਪਹਿਲਾਂ ਪਹਿਲਾਂ ਦਾ।
ਮੰਡੀ ਵਾਲੇ
ਨਾ
ਮੰਡੀ ਤੋਂ ਵੀ 8 ਦਿਨਾਂ ਦੇ ਦਾ।
ਹਾਂ ਬਾਈ ਜੀ।
ਹੈਂ?
ਉਹਦਾ ਨਾ ਕਰਵਾਉਣ ਦਾ ਜੀ ਫਿਰ।
ਨਾ ਕਰਾਉਣ ਦੀ ਜ਼ਿੰਮੇਵਾਰੀ।
ਨਾ ਐਫੀਡੈਵਿਟ ਅਸੀਂ ਦੇਵਾਂਗੇ, ਜਿਹਦੇ ਨਾਲ ਟੁੱਟ ਗਿਆ ਟਰੈਕਟਰ, ਅਗਲੇ ਤੋਂ ਐਫੀਡੈਵਿਟ ਅਸੀਂ ਲਵਾਂਗੇ ਵੀ ਮੈਂ ਟਰੈਕਟਰ ਤੇ ਨਾ ਕਰਾਉਣਾ ਪਊਗਾ, ਨਾ ਕਰਾਉਣਾ ਪਊ ਮਹੀਨੇ ਦੇ ਵਿੱਚ ਵਿੱਚ।
ਨਾ ਕਰਵਾਉਣਾ ਹੀ ਪੈਣਾਗਾ।
ਠੀਕ ਹੈ, ਠੀਕ ਹੈ।
ਕਹਿੰਦਾ ਇਹ ਨਹੀਂ ਵੀ ਇਸੇ
ਇਹ ਦਿੱਕਤ ਕਮੇਟੀ ਕਰਵਾਊਗੀ।
ਨਾ ਕਰਾਉਣ ਦਾ ਅਗਲਾ
ਜਿਹੜੇ ਬੰਦੇ ਨੇ Trecter ਲੈਣਾ ਭਾਈ, ਉਹ ਆਪਦੇ ਨਾਂ ਤੇ ਆਪ ਕਰਵਾਊਗਾ, ਕੱਲ ਨੂੰ ਆਖੂਗੇ ਸੁਸਾਇਟੀ ਖਰਚਾ ਦੇ।
ਨਹੀਂ, ਖਰਚਾ ਤਾਂ ਹੋਊਗਾ ਹੀ, ਮੰਨ ਲਓ ਜ਼ਿੰਮੇਵਾਰੀ ਤਾਂ ਤੁਹਾਡੀ ਵੀ ਹੋਊਗੀ ਜੇ ਕੋਈ ਕਮੀ।
ਹਾਂ ਹਾਂ
ਜੇ ਕੋਈ ਕਮੀ ਅਸੀਂ ਦੇਵਾਂਗੇ।
ਕਾਗਜ਼ ਪੱਤਰ
ਠੀਕ ਹੈ।
ਅਸੀਂ ਤੁਹਾਨੂੰ ਐਫੀਡੈਵਿਟ ਦੇਵਾਂਗੇ, ਅਸੀਂ Trecter ਵੇਚਤਾ ਫਲਾਨੇ ਬੰਦੇ ਨੂੰ, ਤੁਸੀਂ ਸਾਨੂੰ ਐਫੀਡੈਵਿਟ ਦੇਵੋਗੇ, ਅਸੀਂ ਸੁਸਾਇਟੀ ਤੋਂ Trecter ਖਰੀਦ ਲਿਆ।
ਤੁਹਾਨੂੰ ਕੋਈ ਟੈਨਸ਼ਨ ਨਹੀਂ ਐਫੀਡੈਵਿਟ।
ਕੋਈ ਟੈਨਸ਼ਨ ਨਹੀਂ।
ਕਰਾਵੇ ਨਾ ਕਰਾਵੇ।
ਤਿੰਨ ਦੀ ਬੋਲਦੇ ਨਹੀਂ, ਤਿੰਨ ਤਾਂ ਹੈਗੀ ਹੈ।
ਪੰਜ ਕਰ ਤੋਂ ਬਾਅਦ ਦਵਾਂਗੇ।
ਹੈਂ?
ਸੰਦ ਪੂਰੀ ਪੇਮੈਂਟ ਤੋਂ ਬਾਅਦ।
ਹਾਂ, ਜਿਹੜਾ Trecter ਹੈ ਇਹ ਪੂਰੀ ਪੇਮੈਂਟ ਤੋਂ ਬਾਅਦ ਦੇਵਾਂਗੇ, ਠੀਕ ਹੈ।
ਵੈਸੇ ਜਾਂਦਾ ਖੜਾ ਰਹੂਗਾ।
ਇੱਕ ਹਫ਼ਤੇ ਦਾ ਟਾਈਮ ਦੇਵਾਂਗੇ ਤੁਹਾਨੂੰ ਪੇਮੈਂਟ ਦਾ।
ਹਾਂਜੀ।
5 ਉੱਤੇ 10 ਕਰੋ।
3 5 ਜੀ।
ਕੋਈ ਨਹੀਂ, ਕੋਈ ਜਿਹੜੀ ਦੀ ਵਾਰੀ ਆ ਗਈ ਉਹ ਬੋਲੀ ਜਾਓ।
ਬੋਲਿਓ ਬਾਰੀ ਨਾ ਬਾਬਤ ਕਹਾ ਕੀ ਕਰ ਜਾਂਦਾ ਜੀ।
3 5 ਹੋ ਗਏ, 3 ਲੱਖ ਸ਼ੁਰੂ ਹੋਏ ਸੀ, 3 5 ਹੋ ਗਏ।
ਬੂਟਾ ਕਰਤੇ ਦਾ ਜੀ।
15 ਕਰਦੇ।
ਸਟਾਰਟ ਕਰੀ।
ਆਤਮਾ ਪੂਰੇ ਦਾ ਜੀ।
20 ਕਰਦੇ।
ਬਲਵੀਰ ਜੈਬ ਦਾ ਜੀ। ਬਲਵੀਰ ਸਿੰਘ ਜੈਬ ਸਿੰਘ।
ਬੋਲੀ ਕੋਈ ਗੱਲ ਨਹੀਂ, ਜਿਹੜਾ ਬੋਲਦਾ ਜਿਹੜਾ ਬੋਲਦਾ।
ਦਵਿੰਦਰ ਨਾਜਰ ਦਾ।
ਕੀ ਕਰਨਾ?
25 ਦੇ ਪਾਉਂਦੇ ਆ। ਹਾਂਜੀ।
ਹਰਮਨ।
ਬੋਲੀ ਕੇ ਬਾਅਦ ਕਰ ਦੇਣਾ ਹੁਣ, ਪਹਿਲਾਂ ਹੁਣ ਨਹੀਂ ਬੱਤੀ।
ਮੇਜਰ।
ਮੇਜਰ ਨੇ 35 ਕਰ
ਤੇਰਾ ਸਾਰਾ ਦਿਨ ਨੌ ਆ ਗਈ, ਤੂੰ ਵਾਪਸ ਬੋਲੀ ਜਾਣਗੀ। ਹਾਂਜੀ।
ਲੈ ਬਈ।
ਵੱਧੋ ਵੱਧ ਬੋਲੀ ਕਿੰਨੀ ਹੈ?
ਹਾਂ।
45 ਕਰ ਦੇ।
ਲੈ ਵੀ 3 45।
ਹਾਂਜੀ, 345 ਦਰਸ਼ਨ।
ਹੁਣ ਦੱਸੋ ਜੀ ਇਹ ਬਾਰੀ ਨਹੀਂ ਬੋਲੂ।
ਕੋਈ ਗੱਲ ਨਹੀਂ।
ਕੋਈ ਮਰਜ਼ੀ ਬੋਲੋ ਜੀ, ਬੋਲੋ।
3.5 ਕਰ।
3.5 ਕਰ ਦੋ ਇਹਨਾਂ ਦੇ।
ਮਨਜੀਤ ਦਾ।
55 ਕਰ ਦੇ ਜੀ।
70 ਕਰਦੇ ਮੰਗਲ।
370 ਕਰੋ ਜੀ ਇਹਨਾਂ ਦਾ।
75 ਕਰਦੇ ਜੀ।
ਇੱਕ ਮਿੰਟ, ਇੱਕ ਮਿੰਟ, ਕੱਲਾ ਕੱਲਾ ਬੋਲੋ।
75 ਕਿਹੜਾ ਬੂਟਾ ਕਰਦੇ ਇਹਦਾ?
ਬੂਟਾ ਕਰਤੇ 3
75 ਹੋ ਗਏ, ਹੋਰ ਅੱਗੇ ਬੋਲੋ ਜੀ।
ਉਹਨਾਂ ਜੀਪ ਗੱਡੀ ਆ ਗਈ ਘਰੇ?
4 ਲੱਖ ਹੋ ਗਏ ਜੀ।
4 ਲੱਖ ਹੋ ਗਏ ਜੀ।
ਉਹਦੇ ਮਾਰ ਪਿੰਗਾ ਜਾਂ ਬਾਕੀ ਸਾਰੇ
ਚਲੋ ਹਵਾ।
ਲੈ ਵੀ 4 ਲੱਖ ਤੱਕ ਪਹੁੰਚ ਗਏ।
ਚਲੋ ਜੀ, ਬੋਲੋ ਜੀ। 4 ਲੱਖ ਗੁਰਮਨਜੀਤ ਸਿੰਘ ਦਾ।
ਪੰਜ ਉੱਤੇ ਕਰ ਦੇ।
4 ਲੱਖ 50,000।
ਹਾਂਜੀ।
ਠੀਕ ਕਰਦੇ ਮੰਗਲ।
ਲੈ ਵੀ ਬਾਬਾ ਜੀ ਨੇ ਸੀ ਲਾਤਾ।
ਆਦਮੀ ਦਾ 4,06,000।
ਆਤਮਾ।
ਹੈਂ? ਗੁਰਵਰਨਜੀਤ ਦਾ 4,10,000।
11 ਕਰਦੇ
4 ਲੱਖ 11।
ਦਰਸ਼ਨ ਦਾ 4,11,000।
ਹਾਂਜੀ,
ਕਰੀ ਬੰਦ।
ਆਉਂਦਾ ਆਉਂਦਾ ਉੱਥੇ ਤੱਕ।
ਫੋਨ ਜੇ ਬੰਦ ਕਰ ਲਓ ਬਿੰਦਕ।
ਲੈ ਵੀ
ਹਾਂਜੀ, 4,11,000 ਦਰਸ਼ਨ ਦਾ ਜੀ।
ਸੁੱਖੇ ਵਾਲੇ ਰਾਸ਼ੀ ਵਾਲੀ ਸੜਕ ਤੇ ਭੇਜਣਾ ਨਾ।
ਬੋਲੋ ਬੋਲੋ, ਟਰੈਕਟਰ ਬਹੁਤ ਵਧੀਆ
4 11।
ਹਾਂ, ਠੀਕ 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 ਠੀਕ।
ਹੈ।
12 ਕਰ ਦਈਏ।
ਬਾਬਾ ਕਹਿੰਦਾ ਟਰੈਕਟਰ ਲੈਣਾ ਬਹੁਤ ਵਧੀਆ ਹੈਗਾ।
ਰੋਡ ਤੋਂ ਬੜਾ ਚੱਲਿਆ ਨਹੀਂ ਹੈਗਾ, 2 ਸਾਲ ਕੰਪਿਊਟਰ ਚਲਾਏ ਤੇ ਚੱਲਿਆ।
ਤੈਨੂੰ ਹਾਂ ਪ੍ਰਧਾਨ, ਇਹਨਾਂ ਬੋਲਣ ਦੀ ਲੋੜ ਹੀ ਨਹੀਂ, ਹਰੇਕ ਦੇ ਲੱਕ 'ਚ ਭੂਰੀਆਂ ਲੜੀ ਜਾਂਦੀਆਂ।
ਚੱਲ ਕੋਈ ਨਹੀਂ। ਹਾਂ, 13।
13 ਕਰਦੇ ਮੰਗਲ।
4 ਲੱਖ 13,000।
4 13 ਜੀ, ਚਲੋ।
4 13 ਪੂਰੇ ਦਾ ਜੀ। ਆ ਜਾ ਆਤਮੇ ਦਾ।
ਆਤਮੇ ਦਾ, ਆਤਮੇ ਦਾ, ਆਤਮਾ ਪੂਰੇ ਸਹੀ ਗੱਲ ਹੈ।
ਹਾਂ, ਫੇਰ ਕਾਹਦੇ ਲਾਉਂਦੇ
ਚੱਲ ਜਾ ਫੇਰ ਕੇ ਫੁੱਫੜ ਨੂੰ ਯਾਦ ਕਰ ਲੈਂਦੇ।
ਆਹੋ ਆਹੋ ਆਹੋ, ਯਾਦ ਕਰ ਲਿਆ ਉਹ ਕਈ ਸਾਲਾਂ ਬਾਅਦ।
ਲੈ
4 15 ਜੀ, ਗੁਰਵਰਨਜੀਤ ਦਾ 4 15 ਜੀ।
16 ਕਰਦੇ ਮੰਗਲ।
4 16 ਜੀ ਆਤਮੇ ਦਾ।
ਹਾਂਜੀ ਵੀਰ ਜੀ,
ਲੈ ਵੀ ਆਦਮੀ ਦਾ 4 ਲੱਖ 16,000।
ਤੁਹਾਨੂੰ ਫੋਨ ਆਇਆ ਨਹੀਂ ਮੁੰਡੇ ਦਾ?
ਗੁਰਵਰਨਜੀਤ ਦਾ 4 17 ਜੀ।
18 ਕਰਦੇ ਮੰਗਲ।
ਆਤਮੇ ਦਾ 4 18 ਜੀ।
ਅੱਛਾ, ਅਸਲ ਮੈਂ ਗਾਹਾਂ ਦੀ ਹਾਂ ਭੁੱਲ ਗਿਆ ਸੀਗਾ,
4 20 ਗੁਰਵਰਨਜੀਤ ਦਾ।
ਨੰਬਰ ਭਾਲ ਲਓ।
21 ਕਰਦੇ।
4 21 ਆਤਮੇ ਦਾ ਜੀ।
4 25 ਕਰੋ।
4 25 ਗੁਰਵਰਨਜੀਤ।
ਲਓ ਬਈ, ਇੱਕ ਆ ਬਾਈ ਲਾ ਰਿਹਾ ਗਾ, ਇੱਕ ਬੋਲੀ ਬਾਈ
26 ਕਰਦੇ।
4 26 ਆਤਮੇ ਦਾ ਜੀ।
ਆ ਲਾ ਰਿਹਾ ਗਾ।
27 ਕਰੋ।
4 27 ਗੁਰਵਰਨਜੀਤ ਦਾ।
28 ਕਰਦੇ।
30 ਕਰੋ।
4 28, ਹਾਂਜੀ, 4 30 ਗੁਰਵਰਨਜੀਤ ਦਾ ਜੀ।
ਖਰਚਾ ਉਹਨੂੰ ਬੋਲ ਪੈ ਇਹ ਲੇਖਣ ਚ ਫਰਕ ਪੈ।
ਲੈ ਬਈ ਦੋਸਤੋ,
ਬੋਲੋ ਵੀ, ਕੋਈ ਹੋਰ ਬੋਲਣਾ ਤਾਂ।
ਲੈ ਅੱਗੇ ਪਾਣੀ ਦਾ ਗਲਾਸ ਭਾਈ ਕਿੱਥੇ?
ਲੈ ਬਾਬਾ ਕਹਿੰਦਾ ਲਿਆਈਏ ਪਾਣੀ ਦਾ ਗਲਾਸ।
ਹਾਂ,
ਚੁੱਪ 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 ਚੁੱਪ, ਉਹ ਕੰਮ ਚੱਲਦਾ।
ਉਰੇ ਹੋ।
ਕੋਲੇ ਕੋਲੇ ਖੜ ਕੇ ਰਾਏ ਕਰ ਲਓ ਭਾਈ।
ਖੜਾ
ਕੋਈ ਨਾ ਕੋਈ ਰਾਇ ਨਾ ਹੁੰਦੀ ਹੈ, ਰਾਇ ਜ਼ਰੂਰੀ ਹੈ।
ਲੈ ਵੀ ਰਾਏ ਕਰਨ ਗਿਆ ਬਾਬਾ ਹੁਣ। 4 4 30 4,30,000 ਰੁਪਏ ਲੱਗ ਗਿਆ।
4 3।
ਲੈ ਬਈ, ਗਰਮੀ ਵੀ ਬਹੁਤ ਜ਼ਿਆਦਾ ਆ ਤੇ ਬਾਬਾ ਕਹਿੰਦਾ ਪਾਣੀ ਦਾ ਗਲਾਸ ਲਿਆ ਦੋ। ਦੇਖਦੇ ਹੁਣ 4.30 ਲੱਗ ਗਿਆ। 12 ਮਾਡਲ ਟਰਬੋ ਸੁਪਰ ਵਾਲਾ।
ਮੈਂ ਕਹਿਣ ਲੱਗਾ ਵੀ ਪਗਾ ਦੇ।
ਬੋਲੋ ਬੋਲੋ ਦਵਿੰਦਰ ਜੀ ਮੇਰੇ ਮੁੰਡਾ ਆ ਗਿਆ।
ਹੁਣ ਦੇਖਦੇ ਹਾਂ ਕਿ ਰਾਏ ਕਰਨ ਗਏ ਕਿ ਬਾਬਾ ਉਧਰੋਂ ਰਾਏ ਕਰਕੇ ਆ ਰਹੇ ਨੇਗੇ ਤੇ ਦੇਖਦੇ ਹਾਂ ਹੁਣ ਕੀ ਬਣਦਾ ਗਾ। ਲੈ ਬਾਬਾ ਆ ਗਿਆ ਹੁਣ ਰਾਏ ਕਰਕੇ।
432।
4,31,000 ਆਤਮਾ ਆਤਮਾ ਜੀ। ਲੈ ਬਾਬਾ ਆਤਮਾ ਸਿੰਘ ਜੀ ਨੇ ਲਾਤੇ 4,31,000।
ਚੁੱਪ ਬਾਈ ਮਾੜਾ ਚੁੱਪ ਚੁੱਪ।
432 ਗੁਰਵਰਨਜੀਤ ਦਾ।
4.32 ਦੇ ਆ ਗਏ ਜੀ।
36 ਕਰ ਦਿਓ ਜੀ।
433 ਆਦਮੀ ਦਾ ਭਾਈ। 435 ਗੁਰਵਰਨਜੀਤ ਦਾ।
4.35,
36 ਕਰ ਦਿਓ।
4.37,
ਆ ਜਾ ਪੈਸੇ ਭਰੇ ਪਏ ਉੱਧਰ।
436 ਆਦਮੀ ਦਾ। 440 ਭਾਈ ਗੁਰਵਰਨਜੀਤ ਸਿੰਘ ਦਾ।
48 ਕਰ ਦੇ।
445 ਭਾਈ ਆਦਮੀ ਦਾ।
48।
41।
41,
41
41।
ਹਾਂ, 441 ਹੋ ਗਿਆ।
ਲੈ ਵੀ,
445 ਭਾਈ ਗੁਰਵਰਨਜੀਤ ਦਾ।
ਲੈ ਵੀ 4.45, 12 ਮਾਡਲ ਟਰਬੋ ਸੁਪਰ, 16 ਦੇ ਟਾਇਰ ਚ ਨਾ, 16 ਦੇ ਟਾਇਰਾਂ 'ਚ
ਦੇਖੋ ਭਾਈ, ਹੋਰ ਦੇਖੋ ਭਾਈ ਕੋਈ ਰੇਟ ਹੈਗਾ ਤਾਂ।
ਇਹ ਦੁਆ ਪੜਦੇ ਨਹੀਂ ਫਿਰ।
ਤੇ ਸੁਸਾਇਟੀ ਦੇ ਨਾਮ ਆ, PB 31 ਮਾਨਸਾ ਦਾ ਨੰਬਰ ਆ,
ਚੱਲ ਤੂੰ ਤਾਂ ਇਹ ਦੂਰੋਂ ਆਇਆ ਹੋਊ, ਤੇਰੇ ਗੋਪੇ ਖਾਪੇ ਦਾ ਲਾਇਆ।
ਲੈ ਹੋ ਗਿਆ ਹੁਣ ਮੰਗਲ।
ਪਹਿਲੇ ਨਾਮ ਆ ਗਿਆ।
445 ਹੋ ਗਿਆ ਭਾਈ, ਬੋਲੋ।
445 ਇੱਕ।
ਖੜ ਜਾ, ਹੋਰ ਇਹ ਆ ਹੋ ਜਾਂਦਾ ਮਿੰਟ ਕਾ।
4.45।
ਉਹ ਤਾਈਓ ਬੋਲਦੇ ਆਪਾਂ।
ਲੈ ਵੀ 4.45,
ਹਾਂ, ਜੇ ਇੱਕ ਨਾ ਪਹਿਲਾਂ
ਪੈਣਾ ਫਿਰ ਕਿਉਂ ਆਪਣੇ ਦਮ ਤੋਂ ਬਾਹਰ ਹੈ।
4.45। 3 ਲੱਖ ਤੋਂ ਸਟਾਰਟ ਹੋਈ ਸੀ, 4,45,000 ਰੁਪਏ ਹੋ ਗਿਆ। 1,45,000 ਰੁਪਏ ਰੇਟ ਹੁਣ ਵੱਧ ਚੁੱਕਾ ਹੈਗਾ। ਅੱਗੇ ਦੇਖਦੇ ਹਾਂ ਕੀ ਬਣਦਾ ਗਾ।
ਚੱਲ ਹੁਣ ਪੁੱਛਿਆ ਤੇ ਇੱਕ ਦੋ ਆਖੀਏ।
ਕਿਉਂ ਭਾਈ, ਹੈ ਕਿਸੇ ਦਾ ਕੋਈ ਹੋਰ ਵਿਚਾਰ?
ਦੇਖ ਲਓ ਭਾਈ।
4,45,000 ਇੱਕ,
ਹੌਲੀ ਹੌਲੀ।
ਦੋ। ਹੈ ਕੋਈ ਹਲੇ ਵੀ ਵਿਚਾਰ ਲਓ।
ਢਾਈ ਵੀ ਕਰ
ਹਾਂ, ਦੋ ਖੜ ਜਾ, ਦੋ ਤੇ ਹਜੇ ਰਾਏ ਕਰਕੇ ਜੇ ਮਗਰੋਂ ਬੋਲ ਪਾ ਤਾਂ ਅਸੀਂ ਝਿੜੀ ਦੀ ਬੋਲੀ ਦਿੰਦੇ ਰਹੇ ਹਾਂ।
ਆ ਬੋਲ ਪਾ ਮੇਰਾ, ਹਲੇ ਤਾਂ ਦੋ ਹੀ ਹੋਏ ਆ।
ਨਹੀਂ, ਹਜੇ ਰਾਏ ਕਰਦੇ ਹੁੰਦੇ ਆ ਵਿੱਚ।
ਰਾਇਬ ਕਰਕੇ ਤੁਰੇ ਨਾ ਇੰਨਾ ਉਹ ਥੋੜੀ ਉਹ।
ਹੈਂ?
ਚਲੋ ਭਾਈ ਕਰੋ ਕਰੋ ਮੇੜਿਆ ਪ੍ਰਧਾਨ
ਬਾਬਾ ਕਹਿੰਦਾ ਰਾਏ ਕਰਨੀ ਹੈ ਜੇ, ਰੁਕ ਜਾਓ 2 ਮਿੰਟ।
ਹੈ।
ਕਰ ਦੋ ਬੱਤੇ।
ਹਾਂ, ਹਜੇ ਹੋਇਆ ਨਹੀਂ।
ਚਲ ਠੀਕ ਆ ਭਾਈ, ਹੁਣ
ਖੜ ਜਾ ਇੱਕ ਮਿੰਟ, ਰਾਏ ਕਰੀ ਜਾਂਦੇ ਆ।
ਇਹ ਰਾਏ ਕਰੀਏ ਨਾ, ਦੱਸ ਫਿਰ ਛੇਤੀ ਦੱਸੋ ਕੀ ਬੋਲ ਖੜੇ ਹੋ ਕੇ ਕਰ ਲਓ, ਕੋਈ ਗੱਲ ਨਹੀਂ।
ਲੈ ਬਾਬਾ ਫੋਨ ਲਾਈ ਬੈਠਾ ਹੈਗਾ, ਕਹਿੰਦਾ ਰਾਏ ਕਰ ਰਹੇ ਹਾਂਗੇ।
45 ਤੇ 445 ਦੇ।
4.45,
ਇਹਦਾ ਬਾਹਰੋਂ ਆ 45
ਇਹਨਾਂ ਵਪਾਰੀ ਬੰਦਾ, ਇਹਨਾਂ ਵਪਾਰੀ ਹੈ ਨਾ, ਸੁੱਪਰ ਸੁੱਪਰ ਲਾ ਕੇ
ਹੈ।
4,45,000,
ਚੜਾ ਦੂ ਇਹਨੂੰ ਦੇਖੀ।
45
ਹਾਂ, ਗਲਤ ਨਹੀਂ ਮਾੜਾ ਜਿਹਾ ਆਓ ਚੁੱਪ।
ਹਾਂ, 44 ਤੱਕ।
ਨਹੀਂ, ਉਹ ਇਹਦੀਆਂ ਮਦਦ ਕਰਨੀ ਹੈ।
ਨਹੀਂ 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 ਨਹੀਂ,
ਬੋਲੀ ਗਲਤ ਹੋ ਜਾਂਦੀ। ਬੋਲੀ ਨਹੀਂ ਗਲਤ ਕਰਦੇ।
ਮਾੜਾ ਜਿਹਾ ਇਹ ਆ ਹੱਦ ਚ ਰਹੋ ਆਪ ਵਿੱਚ।
46 ਕਰ ਮੇਰਾ ਯਾਰ।
4,46,000,
446 ਜੀ ਹੈ 45
5-4 ਮਿੰਟ ਹੋ ਗਏ ਮੁੰਡਾ।
4,46,000।
ਗੁਰਵਰਨਜੀਤ ਸਿੰਘ।
1 ਮਿੰਟ, 5 ਮਿੰਟ, 2 ਮਿੰਟ ਦੇ ਮੈਨੂੰ।
ਕੋਈ ਗੱਲ ਨਹੀਂ, ਲੈ
2 ਮਿੰਟ ਰੁਕ ਜਾਓ ਕਹਿੰਦੇ। ਲੈ ਵੀ ਗੱਲ ਕਰਕੇ ਆਉਂਦਾ ਬਾਬਾ, ਰਾਏ ਕਰਕੇ ਆਉਂਦਾਗਾ, ਦੇਖਦੇ ਹੁਣ। ਲੈ ਵੀ ਰਾਏ ਕਰਨ ਚੱਲਿਆਗਾ ਬਾਬਾ।
447 1 ਗੁਰਵਰਨਜੀਤ ਸਿੰਘ, 447 2 ਗੁਰਵਰਨਜੀਤ ਸਿੰਘ, 447 3।
ਬਸ ਚੱਕ ਮੈਂ ਸੱਤਿਆਲ ਦੀ ਤੜਕੇ ਦੀ ਕੰਨਾ ਕੰਨਾ ਲਾਈ ਹੈ।
ਹਾਂ,
ਹੈ ਚੜ ਜਾ ਟਿਕਟ ਤੇ ਹੁਣ ਕਿਰਾ।
ਠੀਕ ਹੈ ਜੀ।
ਲੈ ਬਾਈ ਜੀ, ਉਹ ਬਾਈ ਦਾ ਗੁਰਬਰਨਜੀਤ ਸਿੰਘ 4 447 ਦਾ ਹੋ ਗਿਆ ਬਾਈ ਜੀ ਬਾਈ ਦਾ। ਤੇ ਪਿੰਡ ਕਿਹੜਾ ਬਾਈ ਜੀ ਆਪਦਾ? ਲੈ ਬਈ ਬਾਈ ਪੁੱਛ ਕੇ ਆਉਂਦਾਗਾ ਪਿੰਡ ਕਿਹੜਾਗਾ। ਗੁਰਵਰਨਜੀਤ ਸਿੰਘ, ਠੀਕ ਹੈ।
ਗੁਰਵਰਨਜੀਤ ਸਿੰਘ।
ਚੱਕ ਫਤਿਹ ਸਿੰਘ ਵਾਲੇ ਤੋਂ ਆਇਆ ਬਾਈ, ਬਠਿੰਡੇ ਏਰੀਏ ਤੋਂ। ਤੇ ਚੱਕ ਫਤਿਹ ਸਿੰਘ ਵਾਲਾ ਦਾ ਪਿੰਡ ਹੈਗਾ। 4,47,000 ਦੀ ਬੋਲੀ ਕੰਪਲੀਟ ਹੋ ਗਈ। ਬਾਕੀ ਤੁਹਾਨੂੰ ਚਾਲ ਚਲਾਵਾ ਦਿਖਾਉਣੇ ਬਾਈ ਜੀ ਕਿੰਨੇ ਘੰਟੇ ਚੱਲਿਆ ਹੈਗਾ। ਤੇ 1532 ਘੰਟੇ ਚੱਲਿਆ, 1532.4 ਇਹਨੇ ਚੱਲਿਆ ਹੈਗਾ। ਬਾਕੀ ਰੰਗ ਪੇਂਟ ਦਾ ਬਾਈ ਕਹਿੰਦਾ ਜਿੰਨਾ ਵੀ ਹੈਗਾ ਸਾਰਾ ਓਰੀਜਨਲ ਆ, ਸੀਲਡ ਆ ਬਾਈ ਜਿੰਨਾ ਵੀ ਹੈਗਾ।
ਸੀਲਡ ਬਈ ਯਾਰ।
ਠੀਕ ਆ, ਫਸਟ ਪਾਰਟੀ ਦਾ ਹੈਗਾ।
ਜਾਓ।
ਠੀਕ ਆ, ਸੁਸਾਇਟੀ ਦੇ ਨਾਮ ਹੀ ਆ ਬਾਈ ਜੀ।
ਹਾਂ, ਸੁਸਾਇਟੀ ਦੇ ਨਾਲ।
ਠੀਕ ਆ ਬਾਈ ਜੀ, ਹੁਣ ਬੋਲੀ ਹੋ ਚੁੱਕੇ।
ਆ ਕਵਰ ਵੀ ਨਹੀਂ ਲਿਆ ਸੀਟ ਤੋਂ, ਦੇਖ।
ਲੈ ਵੀ ਸੀਟ ਤੋਂ ਕਵਰ ਤੱਕ ਨਹੀਂ ਲਿਆ ਹੋਏਗਾ, ਨਾਲ ਦੀ ਟਾਇਰ ਨੇਗੇ ਅਜੇ ਤੱਕ 70 ਪੈਸੇ ਟਾਇਰ ਪਏ ਨੇਗੇ। ਤੇ 3 ਸਪੀਡ ਚ ਆਣਾ ਬਾਈ ਜੀ ਇਹ? 3 ਸਪੀਡ ਆ, 3 ਸਪੀਡ ਹੈਗਾ ਬਾਈ ਜੀ, ਟਰਬੋ ਸੁਪਰ ਵਾਲਾ। ਲਓ ਬਾਈ ਜੀ, ਠੀਕ ਹੈ ਬਾਈ ਜੀ। ਤੇ ਬੋਲੀ ਕਿਵੇਂ ਲੱਗੀ ਕਮੈਂਟ ਜ਼ਰੂਰ ਕਰਿਓ, ਲਾਈਕ ਕਰ ਦਿਓ। ਤੇ ਹੁਣ ਰੋਟਾਵੇਟਰ ਦੀ ਬੋਲੀ ਅੱਗੇ ਸ਼ੁਰੂ ਕਰਨਗੇ। ਠੀਕ ਹੈ ਬਾਈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।